ਮੇਰਾ ਨਾਂ ਹਰਪ੍ਰੀਤ ਕੌਰ ਆ, ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਹਾਂ। ਅਸੀਂ ਤਿੰਨ ਭੈਣਾਂ ਤੇ ਇੱਕ ਭਰਾ ਆ। ਸਾਡੀ ਮਾਂ ਛੋਟੇ ਹੁੰਦਿਆਂ ਦੀ ਪੂਰੀ ਹੋ ਗਈ ਸੀ। ਜਦੋਂ ਮੇਰੇ ਭਰਾ ਦਾ ਜਨਮ ਹੋਇਆ, ਉਦੋਂ ਮੇਰੀ ਮੰਮੀ ਨੂੰ ਅਟੈਕ ਆ ਗਿਆ ਸੀ ਤੇ ਮੇਰੀ ਮੰਮੀ ਦੀ ਡੈਥ ਹੋ ਗਈ ਸੀ। ਸਾਨੂੰ ਛੋਟੇ ਹੁੰਦਿਆਂ ਨੂੰ ਦਾਦੇ ਤੇ ਡੈਡੀ ਨੇ ਪਾਲਿਆ ਆ। ਅਸੀਂ ਜ਼ਿੰਦਗੀ 'ਚ ਬੜੀਆਂ ਔਖਾਂ ਦੇਖੀਆਂ ਨੇ। ਮਾਂ ਤੋਂ ਬਿਨਾਂ ਜ਼ਿੰਦਗੀ ਕਿੱਦਾਂ ਦੀ ਹੁੰਦੀ ਆ, ਇਹ ਸਾਡੇ ਤੋਂ ਇਲਾਵਾ ਕੋਈ ਹੋਰ ਚੰਗੀ ਤਰ੍ਹਾਂ ਨਹੀਂ ਸਮਝ ਸਕਦਾ ਸੀ। ਘਰ ਦਾ ਸਾਰਾ ਕੰਮ ਮੇਰੀ ਵੱਡੀ ਭੈਣ ਕਰਦੀ ਸੀ। ਅਸੀਂ ਦੋਵੇਂ ਛੋਟੀਆਂ ਸੀ। ਮੈਂ ਤਾਂ ਫਿਰ ਵੀ ਆਪਣੀ ਭੈਣ ਨਾਲ ਕੁਝ ਨਾ ਕੁਝ ਕੰਮ ਕਰਵਾ ਦਿੰਦੀ ਸੀ, ਪਰ ਛੋਟੀ ਭੈਣ ਜ਼ਿਆਦਾ ਹੀ ਛੋਟੀ ਸੀ। ਸਾਡਾ ਡੈਡੀ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ। ਉਹ ਹਰ ਰੋਜ਼ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਆ ਜਾਂਦਾ ਸੀ ਤੇ ਸਾਨੂੰ ਨਿੱਕੀ ਨਿੱਕੀ ਗੱਲ 'ਤੇ ਕੁੱਟ ਦਿੰਦਾ ਸੀ। ਉਹਨੂੰ ਇਹ ਅਹਿਸਾਸ ਕਦੇ ਵੀ ਨਹੀਂ ਹੋਇਆ ਸੀ ਕਿ ਸਾਡੀ ਪਹਿਲਾਂ ਮਾਂ ਤੁਰ ਗਈ ਆ ਤੇ ਹੁਣ ਅਸੀਂ ਬਿਨਾਂ ਮਾਂ ਤੋਂ ਕਿੱਦਾਂ ਰਹਿੰਦੀਆਂ ਆ। ਉਹ ਵੀ ਸਾਨੂੰ ਪਿਓ ਦਾ ਪਿਆਰ ਨਹੀਂ ਦਿੰਦਾ ਸੀ। ਉਹ ਵੀ ਸਾਨੂੰ ਸ਼ਰਾਬ ਪੀ ਕੇ ਕੁੱਟ ਸੁੱਟਦਾ ਸੀ ਤੇ ਮੇਰਾ ਦਾਦਾ ਵੀ ਡੈਡੀ ਨਾਲ ਬੈਠ ਕੇ ਸ਼ਰਾਬ ਪੀ ਲੈਂਦਾ ਸੀ। ਉਹਨਾਂ ਨੂੰ ਸਿਰਫ ਆਪਣੀ ਸ਼ਰਾਬ ਤੱਕ ਮਤਲਬ ਸੀ, ਸਾਡਾ ਦਰਦ ਕੋਈ ਨਹੀਂ ਸਮਝਦਾ ਸੀ। ਮੇਰੀ ਇੱਕ ਭੂਆ ਆ। ਸਾਡੇ ਘਰ ਵਿੱਚ ਸਾਡੀ ਭੂਆ ਦੀ ਹੀ ਮੁਖਤਿਆਰੀ ਚੱਲਦੀ ਆ। ਡੈਡੀ ਤੇ ਦਾਦਾ ਮੇਰੀ ਭੂਆ ਦੀ ਹੀ ਗੱਲ ਮੰਨਦੇ ਆ, ਜਿੱਦਾਂ ਉਹ ਕਹਿੰਦੀ ਉੱਦਾਂ ਹੀ ਕਰਦੇ ਆ। ਭੂਆ ਦੇ ਇੱਕ ਕੁੜੀ ਆ, ਉਹ ਵੀ ਸਾਡੇ ਤੋਂ ਬੜੀ ਜੈਲਸੀ ਕਰਦੀ ਆ। ਭੂਆ ਤੇ ਉਹਦੀ ਕੁੜੀ ਸਾਡੇ ਤੇ ਨੌਕਰਾਂ ਵਾਂਗੂ ਹੁਕਮ ਚਲਾਉਂਦੀਆਂ ਨੇ, ਜਿੱਦਾਂ ਕਿ ਅਸੀਂ ਉਹਨਾਂ ਦੇ ਨੌਕਰ ਰੱਖੇ ਹੋਈਏ। ਜਦੋਂ ਭੂਆ ਸਾਡੇ ਕੋਲੇ ਰਹਿਣ ਆਉਂਦੀ ਸੀ ਤਾਂ ਘਰ ਵਿੱਚ ਓਨੇ ਦਿਨ ਕੱਢਣੇ ਮੁਸ਼ਕਲ ਹੋ ਜਾਂਦੇ ਸੀ, ਕਿਉਂਕਿ ਉਹ ਸਾਡੇ ਤੇ ਬਹੁਤ ਆਰਡਰ ਮਾਰਦੀ ਸੀ। ਉਹਨੇ ਕਦੇ ਸਾਡਾ ਦਰਦ ਨਹੀਂ ਸਮਝਿਆ ਸੀ, ਜਦ ਕਿ ਉਹਨੂੰ ਸਾਨੂੰ ਇੱਕ ਮਾਂ ਦਾ ਪਿਆਰ ਦੇਣਾ ਚਾਹੀਦਾ ਸੀ, ਪਰ ਉਹ ਤਾਂ ਸਾਡੇ ਨਾਲ ਸ਼ਰੀਕਾਂ ਵਾਂਗ ਜਿੱਦਾਂ ਕਰਦੀ ਰਹਿੰਦੀ ਸੀ। ਮੇਰੀ ਵੱਡੀ ਭੈਣ 12ਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹਦੀ ਆਪਣੀ ਕਲਾਸ ਦੇ ਮੁੰਡੇ ਨਾਲ ਗੱਲਬਾਤ ਸੀ ਤੇ ਉਹ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਇੱਕ ਦਿਨ ਇਸ ਗੱਲ ਬਾਰੇ ਸਾਡੇ ਘਰੇ ਪਤਾ ਲੱਗ ਗਿਆ। ਮੇਰੇ ਡੈਡੀ ਨੇ ਮੇਰੀ ਭੈਣ ਨੂੰ ਬਹੁਤ ਜ਼ਿਆਦਾ ਕੁੱਟਿਆ ਤੇ ਮੇਰੀ ਭੂਆ ਨੂੰ ਫੋਨ ਕਰਕੇ ਬੁਲਾ ਲਿਆ। ਭੂਆ ਤੇ ਭੂਆ ਦੀ ਕੁੜੀ ਮੇਰੀ ਭੈਣ ਤੇ ਬਹੁਤ ਰੋਹਬ ਮਾਰਨ ਲੱਗੀਆਂ। ਭੂਆ ਨੇ ਵੀ ਮੇਰੀ ਭੈਣ ਦੇ ਦੋ ਚਾਰ ਚਪੇੜਾਂ ਲਾ ਦਿੱਤੀਆਂ। ਮੇਰੀ ਭੈਣ ਬਹੁਤ ਰੋ ਰਹੀ ਸੀ। ਮੇਰੀ ਭੈਣ ਨੇ ਕਿਹਾ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਵਾਉਣਾ। ਮੁੰਡਾ ਕਾਫੀ ਅਮੀਰ ਘਰ ਦਾ ਸੀ। ਮੁੰਡਾ ਵੀ ਮੇਰੀ ਭੈਣ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਮੇਰੀ ਭੂਆ ਨੇ ਇਸ ਰਿਸ਼ਤੇ ਦਾ ਬਹੁਤ ਵਿਰੋਧ ਕੀਤਾ। ਭੂਆ ਨੇ ਦਾਦੇ ਨੂੰ ਤੇ ਡੈਡੀ ਨੂੰ ਸਿਖਾ ਦਿੱਤਾ ਕਿ ਉੱਥੇ ਰਿਸ਼ਤਾ ਨਹੀਂ ਕਰਨਾ, ਆਪਣੀ ਇੱਜ਼ਤ ਰੁਲ ਜਾਊਗੀ। ਡੈਡੀ ਨੇ ਸ਼ਰਾਬ ਪੀ ਕੇ ਰਾਤ ਨੂੰ ਫਿਰ ਮੇਰੀ ਵੱਡੀ ਭੈਣ ਨੂੰ ਬਹੁਤ ਕੁੱਟਿਆ। ਅਸੀਂ ਬਹੁਤ ਸਹਿਮੀਆਂ ਸਹਿਮੀਆਂ ਬੈਠੀਆਂ ਸੀ ਤੇ ਆਪਣੀ ਮਾਂ ਨੂੰ ਯਾਦ ਕਰ ਰਹੀਆਂ ਸੀ। ਰਿਸ਼ਤਾ ਬਹੁਤ ਵਧੀਆ ਸੀ, ਮੁੰਡਾ ਵਧੀਆ ਘਰੋਂ ਸੀ ਤੇ ਮੁੰਡੇ ਦੇ ਘਰ ਦੇ ਰਿਸ਼ਤਾ ਲੈ ਕੇ ਆਏ ਸੀ, ਪਰ ਭੂਆ ਨੇ ਤੇ ਭੂਆ ਦੀ ਕੁੜੀ ਨੇ ਰਿਸ਼ਤਾ ਨਹੀਂ ਹੋਣ ਦਿੱਤਾ ਤੇ ਭੂਆ ਕਹਿਣ ਲੱਗੀ ਕਿ ਮੈਂ ਰਿਸ਼ਤੇਦਾਰੀ ਵਿੱਚ ਫੋਨ ਕਰਦੀ ਹਾਂ ਕਿ ਇਹਦੇ ਲਈ ਕੋਈ ਰਿਸ਼ਤਾ ਵੇਖਣ ਤੇ ਜਿਹੋ ਜਿਹਾ ਵੀ ਲੱਭਿਆ ਇਹਦਾ ਵਿਆਹ ਕਰ ਦਿੰਨੇ ਆ। ਮੇਰੀ ਵੱਡੀ ਭੈਣ ਨੂੰ ਸਕੂਲੋਂ ਹਟਾ ਲਿਆ ਗਿਆ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਹਦੇ ਲਈ ਰਿਸ਼ਤਾ ਲੱਭ ਲਿਆ, ਕਿਉਂਕਿ ਮੇਰੀ ਭੂਆ ਨੇ ਸਾਰੀ ਰਿਸ਼ਤੇਦਾਰੀ ਵਿੱਚ ਫੋਨ ਕਰਕੇ ਕਹਿ ਦਿੱਤਾ ਸੀ ਕਿ ਵੱਡੀ ਕੁੜੀ ਵਿਆਹੁਣੀ ਆ, ਕੋਈ ਰਿਸ਼ਤਾ ਦੇਖ ਲਵੋ, ਜਿਹੋ ਜਿਹਾ ਵੀ ਹੋਵੇ ਅਸੀਂ ਰਿਸ਼ਤਾ ਕਰ ਦਾਂਗੇ। ਉਹਨੇ ਸਾਰੀਆਂ ਰਿਸ਼ਤੇਦਾਰੀਆਂ ਵਿੱਚ ਮੇਰੀ ਵੱਡੀ ਭੈਣ ਨੂੰ ਬਦਨਾਮ ਕਰ ਦਿੱਤਾ ਕਿ ਇਹ ਤਾਂ ਹੁਣ ਆਸ਼ਕੀ ਕਰਨ ਲੱਗ ਪਈ ਆ, ਇਸ ਕਰਕੇ ਇਹਦਾ ਵਿਆਹ ਕਰ ਦੇਣਾ ਆ।
ਭੂਆ ਨੇ ਇੱਕ ਵਾਰ ਵੀ ਇਹ ਨਹੀਂ ਸੋਚਿਆ ਕਿ ਭਤੀਜੀ ਤਾਂ ਮੇਰੀ ਹੀ ਆ, ਇੱਜ਼ਤ ਤਾਂ ਮੇਰੀ ਵੀ ਬਰਾਬਰ ਦੀ ਆ। ਉਹਨੇ ਤਾਂ ਬਸ ਸਾਨੂੰ ਬੇਗਾਨੇ ਸਮਝਿਆ ਹੋਇਆ ਸੀ। ਉਹਨੇ ਮੇਰੀ ਭੈਣ ਲਈ ਆਪ ਰਿਸ਼ਤਾ ਵੇਖ ਕੇ ਰਿਸ਼ਤਾ ਕਰ ਦਿੱਤਾ। ਉਹਦੀ ਕਿਸੇ ਜਾਣ ਪਛਾਣ ਵਾਲੀ ਨੇ ਰਿਸ਼ਤਾ ਕਰਵਾਇਆ ਸੀ। ਮੇਰੀ ਭੈਣ ਭੂਆ ਨੂੰ ਬੜੇ ਤਰਲੇ ਪਾਉਂਦੀ ਸੀ ਕਿ ਮੇਰਾ ਰਿਸ਼ਤਾ ਉੱਥੇ ਕਰ ਦੇਵੋ ਜਿੱਥੇ ਮੈਂ ਚਾਹੁੰਦੀ ਆ। ਨਾਲੇ ਅਮੀਰ ਘਰ ਸੀ, ਪਰ ਫਿਰ ਵੀ ਮੇਰੀ ਭੂਆ ਨੇ ਜਾਣ ਬੁੱਝ ਕੇ ਮੇਰੀ ਭੈਣ ਦਾ ਰਿਸ਼ਤਾ ਉੱਥੇ ਨਹੀਂ ਕੀਤਾ। ਮੇਰੀ ਭੈਣ ਦਾ ਵਿਆਹ 15 ਦਿਨਾਂ ਦੇ ਵਿੱਚ ਵਿੱਚ ਹੀ ਰੱਖ ਦਿੱਤਾ। ਮੇਰੀ ਭੂਆ ਬੜੀ ਖਰਾਬ ਸੀ। ਉਹਨੂੰ ਤਾਂ ਬਸ ਜਲਦੀ ਸੀ ਕਿ ਕਦੋਂ ਮੇਰੀ ਭੈਣ ਘਰੋਂ ਨਿਕਲ ਜਾਵੇ। ਉਹਦੀ ਕੁੜੀ ਮੇਰੇ ਹਾਣ ਦੀ ਸੀ, ਉਹ ਵੀ ਸਾਡੀਆਂ ਬੜੀਆਂ ਗੱਲਾਂ ਬਣਾਉਂਦੀ ਆ। ਕਸੂਰ ਤਾਂ ਸਾਡੇ ਡੈਡੀ ਦਾ ਤੇ ਸਾਡੇ ਦਾਦੇ ਦਾ, ਜੋ ਉਹਨਾਂ ਦੇ ਪਿੱਛੇ ਲੱਗਦੇ ਆ। ਹੁਣ ਮੇਰੀ ਭੈਣ ਦਾ ਵਿਆਹ ਹੋ ਗਿਆ ਸੀ। ਭੈਣ ਦੇ ਘਰ ਵਾਲਾ ਮਤਲਬ ਮੇਰਾ ਜੀਜਾ ਬਿਲਕੁਲ ਸੋਹਣਾ ਨਹੀਂ ਸੀ ਤੇ ਜ਼ਮੀਨ ਜਾਇਦਾਦ ਵੀ ਉਸ ਮੁੰਡੇ ਨਾਲੋਂ ਘੱਟ ਸੀ ਜਿਸ ਨਾਲ ਮੇਰੀ ਭੈਣ ਵਿਆਹ ਕਰਵਾਉਣਾ ਚਾਹੁੰਦੀ ਸੀ। ਮੇਰੀ ਭੈਣ ਨੇ ਤਾਂ ਆਪਣੀ ਜ਼ਿੰਦਗੀ ਨਾਲ ਸਮਝੌਤਾ ਕਰ ਲਿਆ। ਉਹ ਬੜੀ ਸ਼ਰਾਬ ਪੀਂਦਾ ਤੇ ਡੈਡੀ ਵਾਲਾ ਉਹਦਾ ਹਾਲ ਆ। ਸ਼ਰਾਬ ਪੀ ਕੇ ਭੈਣ ਦੱਸਦੀ ਆ ਕਿ ਕਦੇ-ਕਦੇ ਮੈਨੂੰ ਕੁੱਟ ਦਿੰਦਾ ਆ। ਜੇ ਮੇਰੀ ਭੈਣ ਇੱਥੇ ਪੇਕੇ ਆ ਕੇ ਇਹ ਗੱਲ ਦੱਸਦੀ ਆ ਤਾਂ ਭੂਆ ਕਹਿ ਦਿੰਦੀ ਆ, ਚੱਲ ਕੋਈ ਗੱਲ ਨਹੀਂ, ਬੰਦੇ ਇੰਨਾ ਕੁ ਤਾਂ ਕਰਦੇ ਹੀ ਹੁੰਦੇ ਆ। ਭੂਆ ਨੇ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਉੱਥੇ ਖੁਸ਼ ਨਹੀਂ ਸੀ। ਉਹਦੀ ਸੱਸ ਵੀ ਬੜੀ ਭੈੜੀ ਆ। ਭੂਆ ਨੇ ਸ਼ਾਇਦ ਜਾਣ ਬੁੱਝ ਕੇ ਇਹੋ ਜਿਹੇ ਬੰਦੇ ਲੱਭੇ ਹੋਣੇ ਆ। ਇੱਦਾਂ ਹੀ ਟਾਈਮ ਬੀਤਦਾ ਗਿਆ। ਮੈਂ ਹੁਣ 12ਵੀਂ ਕਲਾਸ ਵਿੱਚ ਹੋ ਗਈ ਸੀ ਤੇ ਮੈਂ ਆਪਣੇ ਡੈਡੀ ਨੂੰ ਕਿਹਾ ਸੀ ਕਿ ਮੈਂ 12ਵੀਂ ਤੋਂ ਬਾਅਦ ਆਈਲੈਟਸ ਕਰਕੇ ਕੈਨੇਡਾ ਜਾਣਾ ਚਾਹੁੰਦੀ ਹਾਂ। ਤਾਂ ਡੈਡੀ ਕਹਿੰਦਾ ਸਾਡੇ ਕੋਲੇ ਇੰਨੇ ਪੈਸੇ ਨਹੀਂ ਕਿ ਤੇਰੇ 'ਤੇ ਲਗਾ ਦਈਏ। ਤਾਂ ਮੈਂ ਕਿਹਾ ਤੁਸੀਂ ਮੁੰਡਾ ਲੱਭ ਲਿਓ ਪੈਸੇ ਲਗਾਉਣ ਵਾਲਾ। ਤਾਂ ਡੈਡੀ ਨੇ ਇਹ ਗੱਲ ਦੀ ਸਲਾਹ ਮੇਰੀ ਭੂਆ ਨਾਲ ਕੀਤੀ। ਭੂਆ ਕਹਿੰਦੀ ਮੈਂ ਕਰਵਾਉਣੀ ਇਹਨੂੰ ਆਈਲੈਟਸ, ਪਹਿਲਾਂ ਵੱਡੀ ਵਿਗੜ ਗਈ ਸੀ, ਹੁਣ ਇਹ ਵੀ ਵਿਗੜ ਜਾਊਗੀ। ਭੂਆ ਤਾਂ ਚਾਹੁੰਦੀ ਹੀ ਨਹੀਂ ਸੀ ਕਿ ਸਾਡੀ ਜ਼ਿੰਦਗੀ ਬਣ ਜਾਵੇ। ਉਹ ਤਾਂ ਬਸ ਚਾਹੁੰਦੀ ਸੀ ਕਿ ਮੇਰਾ ਵੀ ਪਲੱਸ 2 ਤੋਂ ਬਾਅਦ ਵਿਆਹ ਕੀਤਾ ਜਾਵੇ, ਪਰ ਮੈਂ ਵਿਆਹ ਨਹੀਂ ਕਰਵਾਉਣਾ ਸੀ। ਮੈਂ ਤਾਂ ਭੂਆ ਨਾਲ ਲੜ ਪੈਂਦੀ ਸੀ। ਉਹ ਤਾਂ ਮੇਰੀ ਭੈਣ ਹੀ ਸੀ ਜਿਹੜੀ ਚੁੱਪ ਕਰ ਜਾਂਦੀ ਸੀ। ਮੈਂ ਭੂਆ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਤਾਂ 12ਵੀਂ ਤੋਂ ਬਾਅਦ ਆਈਲੈਟਸ ਹੀ ਕਰਨਾ ਤੇ ਮੈਂ ਵਿਆਹ ਨਹੀਂ ਕਰਵਾਉਣਾ। ਹੁਣ ਮੇਰੀ 12ਵੀਂ ਦੇ ਪੇਪਰ ਹੋ ਗਏ ਸੀ ਤੇ ਛੁੱਟੀਆਂ ਸੀ। ਮੈਂ ਕਿਸੇ ਤਰ੍ਹਾਂ ਆਪਣੇ ਦਾਦੇ ਨੂੰ ਮਨਾ ਲਿਆ ਤੇ ਮੇਰੇ ਦਾਦੇ ਨੇ ਮੇਰੀ ਫੀਸ ਭਰ ਦਿੱਤੀ। ਹੁਣ ਮੈਂ ਆਈਲੈਟਸ ਦੀਆਂ ਕਲਾਸਾਂ ਲਗਾਉਣ ਲੱਗ ਗਈ ਸੀ। ਮੈਂ ਤਾਂ ਇਹੀ ਸੋਚਦੀ ਸੀ ਕਿ ਹੁਣ ਭੂਆ ਗੇੜਾ ਨਾ ਹੀ ਲਾਵੇ ਤਾਂ ਚੰਗੀ ਗੱਲ ਆ। ਭੂਆ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਡੈਡੀ ਬੁੜ-ਬੁੜ ਕਰਦਾ ਸੀ ਕਿ ਜੇ ਤੇਰੀ ਭੂਆ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਬੋਲੂਗੀ। ਤਾਂ ਮੈਂ ਕਿਹਾ ਤੁਸੀਂ ਸਾਰੇ ਫੈਸਲੇ ਭੂਆ ਤੋਂ ਪੁੱਛ ਕੇ ਹੀ ਲੈਂਦੇ ਹੋ, ਕਦੇ ਸਾਡੇ ਕੋਲੋਂ ਵੀ ਕੋਈ ਗੱਲ ਪੁੱਛ ਲਿਆ ਕਰੋ। ਨਾਲੇ ਇਹ ਆਪਣੇ ਘਰ ਦਾ ਮਾਮਲਾ, ਹੁਣ ਭੂਆ ਤਾਂ ਵਿਆਹੀ ਹੋਈ ਆ। ਹੁਣ ਮੈਨੂੰ ਆਈਲੈਟਸ ਦੀਆਂ ਕਲਾਸਾਂ ਲਗਾਉਂਦੀ ਨੂੰ 1 ਮਹੀਨਾ ਹੋ ਗਿਆ ਸੀ। ਇੱਕ ਦਿਨ ਜਦੋਂ ਮੈਂ ਕਲਾਸ ਲਗਾ ਕੇ ਨਿਕਲੀ ਤਾਂ ਮੇਰੀ ਭੂਆ ਦੀ ਕੁੜੀ ਨੇ ਮੈਨੂੰ ਵੇਖ ਲਿਆ। ਉਹ ਵੀ ਉੱਥੇ ਆਈਲੈਟਸ ਦੀਆਂ ਕਲਾਸਾਂ ਲਗਾਉਂਦੀ ਸੀ, ਪਰ ਉਹ ਕਿਸੇ ਹੋਰ ਇੰਸਟੀਚਿਊਟ ਵਿੱਚ ਸੀ। ਮੈਂ ਰੋਜ਼ ਉਹਦੇ ਕੋਲੋਂ ਬਚ-ਬਚ ਕੇ ਨਿਕਲਦੀ ਸੀ, ਪਰ ਉਸ ਦਿਨ ਉਹਨੇ ਮੈਨੂੰ ਵੇਖ ਹੀ ਲਿਆ। ਮੈਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਕਿ ਲੈ ਹੁਣ ਪਵਾੜਾ ਪੈ ਗਿਆ, ਹੁਣ ਇਹਨੇ ਭੂਆ ਕੋਲ ਜਾ ਕੇ ਗੱਲ ਕਰਨੀ ਆ।
ਜਦੋਂ ਮੈਂ ਘਰ ਆਈ ਤਾਂ ਮੇਰੇ ਘਰ ਆਉਣ ਤੋਂ ਪਹਿਲਾਂ ਘਰ ਵਿੱਚ ਫੋਨ ਆ ਚੁੱਕਿਆ ਸੀ। ਡੈਡੀ ਕਹਿਣ ਲੱਗੇ, ਤੈਨੂੰ ਤੇਰੀ ਭੂਆ ਦੀ ਕੁੜੀ ਮਿਲੀ ਸੀ? ਮੈਂ ਕਿਹਾ ਹਾਂਜੀ। ਤਾਂ ਡੈਡੀ ਕਹਿਣ ਲੱਗੇ ਕਿ ਤੂੰ ਹਟ ਹੀ ਜਾ, ਐਵੇਂ ਤੇਰੀ ਭੂਆ ਨਾਰਾਜ਼ ਹੁੰਦੀ ਆ। ਮੈਂ ਕਿਹਾ ਭੂਆ ਕਿਉਂ ਨਾਰਾਜ਼ ਹੁੰਦੀ ਆ? ਹੁੰਦੀ ਆ ਹੋਈ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਡੈਡੀ ਨੇ ਮੇਰੇ ਚਪੇੜ ਮਾਰੀ ਕਿ ਤੂੰ ਆਪਣੀ ਭੂਆ ਨੂੰ ਕਿੱਦਾਂ ਬੋਲਦੀ ਆ? ਮੈਂ ਆਪਣੇ ਡੈਡੀ ਨੂੰ ਬੜਾ ਸਮਝਾਇਆ ਕਿ ਤੁਸੀਂ ਸਾਡੇ ਬਾਰੇ ਸੋਚੋ, ਅਸੀਂ ਤੁਹਾਡੀਆਂ ਧੀਆਂ, ਜੇ ਸਾਡੀ ਜ਼ਿੰਦਗੀ ਬਣ ਜਾਊਗੀ ਤਾਂ ਤੁਸੀਂ ਸੌਖੇ ਰਹੋਗੇ। ਪਹਿਲਾਂ ਸਾਡੀ ਮਾਂ ਤੁਰ ਗਈ, ਤੁਸੀਂ ਤਾਂ ਆਪਣੇ ਪਿਓ ਵਾਲਾ ਫਰਜ਼ ਨਿਭਾ ਦਿਓ। ਪਰ ਡੈਡੀ ਕਿੱਥੇ ਸੁਣਦਾ ਸੀ। ਅਗਲੇ ਹੀ ਦਿਨ ਭੂਆ ਸਾਡੇ ਘਰ ਆ ਗਈ, ਪਰ ਮੈਂ ਉਦੋਂ ਇੰਸਟੀਟਿਊਟ ਗਈ ਹੋਈ ਸੀ। ਜਦੋਂ ਮੈਂ ਆਈ, ਭੂਆ ਡੈਡੀ ਨੂੰ ਕਾਫੀ ਬੋਲੀ ਤੇ ਕਹਿਣ ਲੱਗੀ ਕਿ ਤੁਸੀਂ ਕੁੜੀ ਲਗਾਉਣ ਲੱਗੇ ਮੈਨੂੰ ਪੁੱਛਿਆ ਤੱਕ ਨਹੀਂ, ਹੁਣ ਮੇਰੀ ਇੰਨੀ ਇੱਜ਼ਤ ਰਹਿ ਗਈ ਇਸ ਘਰ ਵਿੱਚ। ਤਾਂ ਡੈਡੀ ਕਹਿਣ ਲੱਗਾ ਕਿ ਮੈਂ ਇਹਨੂੰ ਨਹੀਂ ਲਗਾਇਆ, ਇਹ ਤਾਂ ਭਾਪੇ ਦਾ ਕੰਮ ਆ, ਭਾਪੇ ਨੇ ਲਾਇਆ, ਮਤਲਬ ਮੇਰੇ ਦਾਦੇ ਨੇ ਲਗਾਇਆ ਸੀ। ਤਾਂ ਮੇਰੀ ਭੂਆ ਦਾਦੇ ਨੂੰ ਬੋਲਣ ਲੱਗ ਪਈ। ਉਹ ਤਾਂ ਇਸ ਤਰ੍ਹਾਂ ਬੋਲ ਰਹੀ ਸੀ ਜਿਵੇਂ ਸਾਡੇ ਘਰ ਦੀ ਪ੍ਰਧਾਨ ਹੋਵੇ। ਮੈਨੂੰ ਬੜਾ ਗੁੱਸਾ ਆ ਰਿਹਾ ਸੀ। ਇੱਕ ਦਿਲ ਕਰਦਾ ਸੀ ਕੁਝ ਚੱਕ ਕੇ ਭੂਆ ਦੇ ਮਾਰ ਦੇਵਾਂ, ਪਰ ਮੈਂ ਬੜੀ ਮਜਬੂਰ ਸੀ। ਮੈਂ ਤੇ ਮੇਰੀ ਛੋਟੀ ਭੈਣ ਰਸੋਈ ਵਿੱਚ ਚਾਹ ਬਣਾ ਰਹੀਆਂ ਸੀ ਤੇ ਸਾਨੂੰ ਦੋਵਾਂ ਨੂੰ ਬੜਾ ਗੁੱਸਾ ਆ ਰਿਹਾ ਸੀ। ਛੋਟੀ ਭੈਣ ਕਹਿ ਰਹੀ ਸੀ ਕਿ ਪਹਿਲਾਂ ਭੂਆ ਨੇ ਆਪਣੀ ਵੱਡੀ ਭੈਣ ਨਾਲ ਇੱਦਾਂ ਕੀਤਾ, ਹੁਣ ਤੈਨੂੰ ਵੀ ਨਹੀਂ ਪੜ੍ਹਨ ਦੇ ਰਹੀ ਤੇ ਇਸ ਤੋਂ ਬਾਅਦ ਮੈਨੂੰ ਵੀ ਨਹੀਂ ਪੜ੍ਹਨ ਦੇਣਾ, ਆਪਾਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਜਦੋਂ ਮੈਂ ਚਾਹ ਬਣਾਉਣ ਗਈ ਤਾਂ ਭੂਆ ਮੈਨੂੰ ਕਹਿਣ ਲੱਗੀ, ਤੂੰ ਬੜੀ ਪ੍ਰਧਾਨ ਬਣੀ ਫਿਰਦੀ ਸੀ ਉੱਥੇ। ਮੈਂ ਕਿਹਾ ਭੂਆ ਜੀ, ਮੈਂ ਤਾਂ ਪੜ੍ਹਨ ਜਾਂਦੀ ਹਾਂ ਤੇ ਇਹਦੇ ਵਿੱਚ ਪ੍ਰਧਾਨ ਵਾਲੀ ਕਿਹੜੀ ਗੱਲ ਹੋ ਗਈ? ਪ੍ਰਧਾਨਗੀ ਤੁਸੀਂ ਕਰਦੇ ਹੋ ਸਾਡੇ ਘਰ ਵਿੱਚ, ਸਾਨੂੰ ਕੁਝ ਪੜ੍ਹ ਲੈਣ ਦਿਓ, ਸਾਨੂੰ ਕੁਝ ਬਣ ਲੈਣ ਦਿਓ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਭੂਆ ਨੇ ਤਾਂ ਉੱਠ ਕੇ ਮੇਰੇ ਚਪੇੜ ਮਾਰੀ ਤੇ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਆ, ਤੂੰ ਹੁੰਦੀ ਕੌਣ ਆ? ਅੱਜ ਤੋਂ ਬਾਅਦ ਇਹਦਾ ਇੰਸਟੀਟਿਊਟ ਜਾਣਾ ਬੰਦ ਕਰੋ। ਤਾਂ ਮੈਂ ਕਿਹਾ ਮੈਂ ਤਾਂ ਤੁਹਾਨੂੰ ਸਿਰਫ ਇਹ ਕਿਹਾ ਕਿ ਤੁਸੀਂ ਸਾਡੇ ਘਰ ਵਿੱਚ ਇੰਨੀ ਪ੍ਰਧਾਨਗੀ ਨਾ ਕਰਿਆ ਕਰੋ, ਤੁਸੀਂ ਸਾਡੇ ਬਾਰੇ ਥੋੜ੍ਹਾ ਬਹੁਤ ਸੋਚੋ, ਅਸੀਂ ਵੀ ਤਾਂ ਤੁਹਾਡੀਆਂ ਧੀਆਂ ਵਰਗੀਆਂ ਹੀ ਹਾਂ। ਭੂਆ ਦੇ ਨਾਲ ਉਹਦੀ ਕੁੜੀ ਵੀ ਆਈ ਸੀ। ਭੂਆ ਦੀ ਕੁੜੀ ਆਪਣੀ ਮਾਂ ਮਤਲਬ ਭੂਆ ਨੂੰ ਕਹਿਣ ਲੱਗੀ ਕਿ ਮੰਮੀ, ਕੱਲ੍ਹ ਇਹਨੇ ਮੈਨੂੰ ਵੇਖ ਕੇ ਦੂਜੇ ਪਾਸੇ ਨੂੰ ਮੂੰਹ ਕਰ ਲਿਆ ਤੇ ਇਹਨੇ ਮੈਨੂੰ ਬੁਲਾਇਆ ਤੱਕ ਨਹੀਂ। ਭੂਆ ਨੇ ਮੇਰਾ ਇੰਸਟੀਟਿਊਟ ਜਾਣਾ ਬੰਦ ਕਰਵਾ ਹੀ ਦਿੱਤਾ। ਡੈਡੀ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਆਉਂਦੇ ਸੀ ਤੇ ਸਾਨੂੰ ਦੋਵਾਂ ਭੈਣਾਂ ਨੂੰ ਕੁੱਟ ਦਿੰਦੇ ਸੀ। ਤੇ ਮੇਰਾ ਭਰਾ ਜੋ ਸਾਡੇ ਸਭ ਤੋਂ ਛੋਟਾ ਸੀ, ਉਹ ਬੜਾ ਸਹਿਮ ਜਾਂਦਾ ਸੀ। ਉਹਦਾ ਧਿਆਨ ਮੈਂ ਹੀ ਰੱਖਦੀ ਸੀ, ਕਿਉਂਕਿ ਹੁਣ ਵੱਡੀ ਭੈਣ ਤਾਂ ਵਿਆਹੀ ਗਈ ਸੀ। ਉਹ ਮੇਰੇ ਨਾਲ ਹੀ ਰਾਤ ਨੂੰ ਸੌਂਦਾ ਸੀ। ਉਹ ਮੈਨੂੰ ਕਹਿੰਦਾ ਰਹਿੰਦਾ ਸੀ ਕਿ ਭੈਣੇ, ਮੈਂ ਜਦੋਂ ਵੱਡਾ ਹੋ ਗਿਆ ਤਾਂ ਮੈਂ ਤੈਨੂੰ ਬਹੁਤ ਸਾਰੀ ਪੜ੍ਹਾਈ ਕਰਾਊਂਗਾ ਤੇ ਮੈਂ ਭੂਆ ਨੂੰ ਵੀ ਕੁਝ ਨਹੀਂ ਬੋਲਣ ਦਊਂਗਾ ਤੇ ਮੈਂ ਡੈਡੀ ਨੂੰ ਵੀ ਕੁੱਟਣ ਨਹੀਂ ਦਊਂਗਾ। ਪਰ ਅਜੇ ਉਹ ਛੋਟਾ ਸੀ। ਮੈਂ ਤਾਂ ਇਹੀ ਸੋਚਦੀ ਸੀ ਕਿ ਰੱਬਾ, ਜੇ ਸਾਡੀ ਮਾਂ ਸਾਡੇ ਕੋਲੋਂ ਲਿਜਾਣੀ ਸੀ ਤਾਂ ਘੱਟੋ ਘੱਟ ਭਰਾ ਤਾਂ ਵੱਡਾ ਹੁੰਦਾ ਤਾਂ ਕਿ ਸਾਡੀ ਮਦਦ ਕਰਦਾ। ਹੁਣ ਮੈਂ ਘਰ ਵਿੱਚ ਹੀ ਹੁੰਦੀ ਸੀ। ਇੱਕ ਦਿਨ ਮੇਰੇ ਡੈਡੀ ਦਾ ਮਾਮਾ ਸਾਡੇ ਘਰ ਆਇਆ ਤੇ ਉਹ ਮੈਨੂੰ ਪੁੱਛਣ ਲੱਗਾ ਕਿ ਧੀਏ, ਤੂੰ ਹੁਣ ਕਿਹੜੀ ਪੜ੍ਹਾਈ ਕਰਦੀ ਆ? ਉਸ ਟਾਈਮ ਸਿਰਫ ਮੇਰਾ ਦਾਦਾ ਕੋਲ ਬੈਠਾ ਸੀ, ਡੈਡੀ ਘਰ ਨਹੀਂ ਸੀ। ਤਾਂ ਮੈਂ ਉਹਨੂੰ ਦੱਸਿਆ ਕਿ ਮਾਮਾ ਜੀ, ਮੈਂ ਤਾਂ ਆਈਲੈਟਸ ਕਰਨ ਲੱਗੀ ਸੀ, ਪਰ ਭੂਆ ਨੇ ਮੈਨੂੰ ਆਈਲੈਟਸ ਕਰਨੋਂ ਹਟਾ ਲਿਆ। ਤਾਂ ਉਹ ਹੈਰਾਨ ਰਹਿ ਗਿਆ ਕਿ ਜੇ ਤੂੰ ਆਈਲੈਟਸ ਕਰਨ ਲੱਗੀ ਸੀ ਤਾਂ ਤੈਨੂੰ ਹਟਾ ਕਿਉਂ ਲਿਆ? ਤਾਂ ਮੈਂ ਕਿਹਾ ਕਿ ਉਹ ਕਿਸੇ ਵੀ ਗੱਲ 'ਚ ਸਾਡਾ ਸਾਥ ਨਹੀਂ ਦਿੰਦੀ, ਪਤਾ ਨਹੀਂ ਉਹ ਸਾਡੇ ਤੋਂ ਕਾਹਦੀ ਜੈਲਸੀ ਕਰਦੀ ਆ। ਉਹਨਾਂ ਨੂੰ ਬਿਲਕੁਲ ਵੀ ਨਹੀਂ ਆ ਕਿ ਸਾਡੀਆਂ ਭਤੀਜੀਆਂ ਨੇ ਪੜ੍ਹ ਲਿਖ ਜਾਣਗੀਆਂ, ਕੁਝ ਬਣ ਜਾਣਗੀਆਂ। ਪਤਾ ਨਹੀਂ ਉਹ ਸਾਡੇ ਨਾਲ ਇੰਨਾ ਕਿਉਂ ਜੈਲਸੀ ਫੀਲ ਕਰਦੀ ਆ। ਪਹਿਲਾਂ ਮੇਰੀ ਵੱਡੀ ਭੈਣ ਇੱਦਾਂ ਹੀ ਚੁੱਪ ਕਰਕੇ ਵਿਆਹ ਦਿੱਤੀ। ਉਹਦਾ ਘਰ ਵਾਲਾ ਇੰਨਾ ਭੈੜਾ ਆ, ਰੋਜ਼ ਸ਼ਰਾਬ ਪੀ ਕੇ ਕੁੱਟਦਾ। ਮਾਮਾ ਜੀ ਮੇਰੀ ਅਗਲੀ ਗੱਲ ਸੁਣ ਕੇ ਹੈਰਾਨ ਰਹਿ ਗਏ ਤੇ ਮੈਂ ਮਾਮਾ ਜੀ ਨੂੰ ਦੱਸਿਆ ਕਿ ਜਿਹੜੀ ਭੂਆ ਦੀ ਕੁੜੀ ਆ, ਉਹ ਵੀ ਇੱਦਾਂ ਦੀ ਹੀ ਆ। ਉਹ ਦੋਵੇਂ ਮਾਵਾਂ ਧੀਆਂ ਰਲ ਕੇ ਸਾਡੇ ਘਰ ਵਿੱਚ ਬੜੀ ਮੁਖਤਿਆਰੀ ਕਰਦੀਆਂ ਨੇ, ਸਾਡਾ ਤਾਂ ਜੀਣਾ ਮੁਸ਼ਕਲ ਕੀਤਾ ਪਿਆ। ਜਦੋਂ ਮੈਂ ਮਾਮੇ ਨੂੰ ਇਹ ਸਾਰੀਆਂ ਗੱਲਾਂ ਦੱਸ ਰਹੀ ਸੀ ਤਾਂ ਮੇਰਾ ਦਾਦਾ ਮੇਰੇ ਵੱਲ ਅੱਖਾਂ ਕੱਢ ਕੇ ਵੇਖ ਰਿਹਾ ਸੀ, ਪਰ ਉਹ ਕੁਝ ਨਾ ਬੋਲਿਆ। ਤਾਂ ਮਾਮਾ ਦਾਦੇ ਨੂੰ ਕਹਿੰਦਾ ਕਿ ਤੁਸੀਂ ਕੁਝ ਨਹੀਂ ਬੋਲਦੇ? ਤਾਂ ਮੈਂ ਦੱਸਿਆ ਕਿ ਇਹ ਤਾਂ ਆਪ ਭੂਆ ਨਾਲ ਰਲ ਜਾਂਦੇ ਨੇ, ਇਹ ਤਾਂ ਭੂਆ ਤੋਂ ਬੜਾ ਡਰਦੇ ਨੇ। ਦਾਦੇ ਨੇ ਮੈਨੂੰ ਆਈਲੈਟਸ ਕਰਨ ਲਾਇਆ ਸੀ, ਪਰ ਜਦੋਂ ਭੂਆ ਨੇ ਕਹਿ ਦਿੱਤਾ, ਦਾਦੇ ਨੇ ਵੀ ਉਦੋਂ ਹੀ ਹਟਾ ਲਿਆ। ਦਾਦੇ ਨੇ ਬਿਲਕੁਲ ਵਿਰੋਧ ਨਹੀਂ ਕੀਤਾ। ਮਾਮਾ ਕਹਿੰਦਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਆਈਲੈਟਸ ਦੀਆਂ ਕਲਾਸਾਂ ਲਾ ਤੇ ਜੇ ਤੈਨੂੰ ਹੁਣ ਕੁਝ ਕਹੂਗੀ ਤਾਂ ਤੂੰ ਮੈਨੂੰ ਫੋਨ ਕਰੀਂ, ਮੈਂ ਦੇਖੂੰਗਾ। ਤਾਂ ਮਾਮੇ ਨੇ ਮੇਰੀ ਇੱਕ ਮਹੀਨੇ ਦੀ ਫੀਸ ਆਪ ਭਰੀ ਤੇ ਦਾਦੇ ਨੂੰ ਵੀ ਕਿਹਾ ਕਿ ਜਦੋਂ ਅਗਲੇ ਮਹੀਨੇ ਦੀ ਫੀਸ ਭਰਨੀ ਤਾਂ ਮੈਨੂੰ ਦੱਸ ਦਿਓ, ਮੈਂ ਆਪੇ ਫੀਸ ਭਰੂੰਗਾ। ਮੈਂ ਮਾਮਾ ਜੀ ਨੂੰ ਕਿਹਾ ਕਿ ਫੀਸ ਭਰਨ ਦੀ ਤਾਂ ਕੋਈ ਗੱਲ ਨਹੀਂ, ਬਸ ਇਹ ਤਾਂ ਭੂਆ ਨੂੰ ਉੱਦਾਂ ਹੀ ਆ ਕਿ ਕਿਤੇ ਇਹ ਪੜ੍ਹ ਨਾ ਜਾਣ। ਤਾਂ ਮਾਮਾ ਜੀ ਮੈਨੂੰ ਕਹਿੰਦੇ, ਤੂੰ ਮੈਨੂੰ ਫੋਨ ਕਰ ਦੇਵੀਂ ਜਦੋਂ ਤੇਰੀ ਭੂਆ ਆ ਕੇ ਕੁਝ ਬੋਲੂਗੀ। ਤਾਂ ਮੈਂ ਕਿਹਾ ਠੀਕ ਆ। ਉਹ ਕਹਿੰਦੇ, ਤੂੰ ਕੱਲ੍ਹ ਤੋਂ ਆਪਣਾ ਇੰਸਟੀਟਿਊਟ ਚਲੀ ਜਾਈਂ। ਤਾਂ ਮੈਂ ਕਿਹਾ ਠੀਕ ਆ। ਅਗਲੇ ਦਿਨ ਮੈਂ ਇੰਸਟੀਟਿਊਟ ਚਲੀ ਗਈ। 2 ਕੁ ਦਿਨਾਂ ਬਾਅਦ ਮੇਰੀ ਭੂਆ ਦੀ ਕੁੜੀ ਨੂੰ ਇਹ ਗੱਲ ਪਤਾ ਲੱਗ ਗਈ, ਤਾਂ ਉਹਨੇ ਆਪਣੀ ਮਾਂ ਨੂੰ ਇਹ ਗੱਲ ਦੱਸੀ। ਜਦੋਂ ਉਹਦੀ ਮੰਮੀ ਨੇ, ਮਤਲਬ ਮੇਰੀ ਭੂਆ ਨੇ ਮੇਰੇ ਡੈਡੀ ਨੂੰ ਫੋਨ ਕੀਤਾ ਤਾਂ ਡੈਡੀ ਕਹਿਣ ਲੱਗਾ ਕਿ ਇਹ ਤਾਂ ਮਾਮਾ ਜੀ ਇਹਨੂੰ ਲਾ ਕੇ ਗਏ ਆ, ਹੁਣ ਮੈਂ ਇਹਦੇ ਵਿੱਚ ਕੀ ਕਰ ਸਕਦਾ। ਤਾਂ ਭੂਆ ਕਹਿਣ ਲੱਗੀ, ਦੇਖ ਲਈ, ਤੇਰੀਆਂ ਕੁੜੀਆਂ ਨੇ ਵਿਗੜ ਜਾਣਾ, ਤੁਸੀਂ ਇਹਨਾਂ ਨੂੰ ਖੁੱਲ੍ਹੀਆਂ ਤੋਰੀ ਫਿਰਦੇ ਹੋ। ਹੁਣ ਭੂਆ ਕੁਝ ਨਹੀਂ ਕਰ ਸਕਦੀ ਸੀ ਕਿਉਂਕਿ ਭੂਆ ਮਾਮੇ ਤੋਂ ਡਰਦੀ ਸੀ ਤੇ ਡੈਡੀ ਤੇ ਦਾਦਾ ਵੀ ਮਾਮੇ ਤੋਂ ਡਰਦੇ ਸੀ। ਹੁਣ ਮੈਨੂੰ ਲੱਗੀ ਨੂੰ 15 ਦਿਨ ਹੋ ਗਏ ਸੀ। ਜਦੋਂ ਮੈਂ ਇੰਸਟੀਟਿਊਟ ਜਾਂਦੀ ਹੁੰਦੀ ਸੀ ਤਾਂ ਮੈਂ ਵੇਖਦੀ ਸੀ ਕਿ ਰੋਜ਼ ਉੱਥੇ ਇੱਕ ਪੁਲਿਸ ਵਾਲਾ ਖੜ੍ਹਾ ਹੁੰਦਾ ਸੀ ਜਿਹਦੀ ਉੱਥੇ ਡਿਊਟੀ ਸੀ। ਪੁਲਿਸ ਥਾਣਾ ਨੇੜੇ ਹੀ ਸੀ। ਉਹ ਰੋਜ਼ ਮੇਰੇ ਵੱਲ ਵੇਖਦਾ ਹੁੰਦਾ ਸੀ। ਮੈਨੂੰ ਬੜਾ ਡਰ ਲੱਗਦਾ ਸੀ ਕਿ ਪਤਾ ਨਹੀਂ ਉਹ ਮੇਰੇ ਵੱਲ ਕਿਉਂ ਵੇਖਦਾ। ਮੈਂ ਉੱਥੋਂ ਦੀ ਜਲਦੀ ਜਲਦੀ ਤੁਰ ਪੈਂਦੀ ਸੀ। ਉਹ ਹਰ ਰੋਜ਼ ਹੀ ਉੱਥੇ ਖੜ੍ਹ ਜਾਂਦਾ ਸੀ। ਮੈਨੂੰ ਤਾਂ ਆਪਣੇ ਘਰੋਂ ਬੜਾ ਡਰ ਲੱਗਦਾ ਸੀ। ਇੱਕ ਦਿਨ ਉਹਨੇ ਮੈਨੂੰ ਰੋਕ ਲਿਆ ਕਿ ਗੱਲ ਸੁਣ ਕੇ ਜਾ। ਤਾਂ ਮੈਂ ਕਿਹਾ, ਹਾਂਜੀ ਸਰ, ਕੀ ਗੱਲ ਆ? ਤਾਂ ਉਹ ਮੈਨੂੰ ਕਹਿਣ ਲੱਗਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਉਹਦੀ ਗੱਲ ਸੁਣ ਕੇ ਮੈਨੂੰ ਬੜਾ ਡਰ ਲੱਗ ਰਿਹਾ ਸੀ ਕਿ ਪਤਾ ਨਹੀਂ ਉਹਨੇ ਮੇਰੇ ਨਾਲ ਕੀ ਗੱਲ ਕਰਨੀ ਆ। ਮੈਂ ਕਿਹਾ, ਹਾਂਜੀ ਦੱਸੋ। ਤਾਂ ਜੋ ਗੱਲ ਉਹਨੇ ਅੱਗਿਓਂ ਮੈਨੂੰ ਕਹੀ, ਉਹ ਸੁਣ ਕੇ ਤਾਂ ਮੈਂ ਹੈਰਾਨ ਹੀ ਰਹਿ ਗਈ।
ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਬਹੁਤ ਪਸੰਦ ਕਰਦਾ, ਤੁਸੀਂ ਮੇਰੇ ਨਾਲ ਵਿਆਹ ਕਰਾਓਗੇ? ਮੈਂ ਤਾਂ ਚੁੱਪ ਕਰਕੇ ਖੜ੍ਹੀ ਰਹੀ। ਤਾਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਸੋਚਣ ਦਾ ਟਾਈਮ ਦਿੰਦਾ, ਮੈਂ ਤੁਹਾਡੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦਾ, ਤੁਸੀਂ ਆਪਣਾ ਫੈਸਲਾ ਮੈਨੂੰ ਦੱਸ ਦਿਓ। ਮੈਂ ਤਾਂ ਉੱਥੋਂ ਉਹਦੀ ਗੱਲ ਸੁਣ ਕੇ ਜਲਦੀ ਜਲਦੀ ਇੰਸਟੀਟਿਊਟ ਵੱਲ ਨੂੰ ਤੁਰ ਪਈ ਅਤੇ ਮੈਂ ਬਹੁਤ ਘਬਰਾ ਗਈ, ਕਿਉਂਕਿ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਪੁਲਿਸ ਵਾਲਾ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਜਦ ਕਿ ਉਹ ਪੁਲਿਸ ਦਾ ਵੱਡਾ ਅਫਸਰ ਸੀ। ਇਹ ਗੱਲ ਮੈਨੂੰ ਮੇਰੀ ਸਹੇਲੀ ਨੇ ਦੱਸੀ ਸੀ। ਜਦੋਂ ਮੈਂ ਆਪਣੀ ਸਹੇਲੀ ਨੂੰ ਇਹ ਗੱਲ ਦੱਸੀ ਕਿ ਉਹਨੇ ਮੈਨੂੰ ਪ੍ਰਪੋਜ਼ ਕੀਤਾ, ਤਾਂ ਉਹ ਕਹਿਣ ਲੱਗੀ, ਇਸ ਤੋਂ ਵੱਧ ਤੈਨੂੰ ਕੀ ਚਾਹੀਦਾ, ਐਵੇਂ ਨਰਕ ਭਰੀ ਜ਼ਿੰਦਗੀ ਚੋਂ ਨਿਕਲ ਜਾਵੇਂਗੀ, ਤੂੰ ਚੁੱਪ ਕਰਕੇ ਉਹਨੂੰ ਹਾਂ ਕਰ ਦੇ। ਪਰ ਮੈਂ ਇੱਦਾਂ ਹਾਂ ਨਹੀਂ ਕਰ ਸਕਦੀ ਸੀ, ਕਿਉਂਕਿ ਇਹ ਫੈਸਲਾ ਤਾਂ ਮੇਰੇ ਘਰਦਿਆਂ ਨੇ ਲੈਣਾ ਸੀ। ਅਗਲੇ ਦਿਨ ਜਦੋਂ ਮੈਂ ਉੱਥੋਂ ਦੀ ਲੰਘਣ ਲੱਗੀ ਤਾਂ ਉਹ ਮੈਨੂੰ ਵੇਖ ਰਿਹਾ ਸੀ, ਤਾਂ ਮੈਂ ਉਹਨੂੰ ਉੱਥੇ ਬੁਲਾ ਕੇ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤਾਂ ਮੈਂ ਉਹਨੂੰ ਆਪਣੇ ਘਰ ਦੀ ਸਾਰੀ ਕਹਾਣੀ ਦੱਸੀ ਕਿ ਮੇਰੀ ਮਾਂ ਨਹੀਂ ਆ ਅਤੇ ਮੇਰੀ ਭੂਆ ਸਾਡੇ ਘਰ ਵਿੱਚ ਇੱਦਾਂ ਮੁਖਤਿਆਰੀ ਕਰਦੀ ਆ, ਇਹ ਸਾਰਾ ਫੈਸਲਾ ਮੇਰੀ ਭੂਆ ਨੇ ਆਪ ਹੀ ਲੈਣਾ, ਇਸ ਕਰਕੇ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦੀ। ਤਾਂ ਉਹ ਮੈਨੂੰ ਪੁੱਛਣ ਲੱਗਾ ਕਿ ਤੂੰ ਇੱਕ ਗੱਲ ਦੱਸ, ਤੈਨੂੰ ਮੈਂ ਪਸੰਦ ਆ? ਜੇ ਤੇਰਾ ਮੇਰੇ ਨਾਲ ਘਰ ਦੇ ਵਿਆਹ ਕਰ ਦੇਣ ਤੈਨੂੰ ਕੋਈ ਪ੍ਰੋਬਲਮ ਤਾਂ ਨਹੀਂ? ਤਾਂ ਮੈਂ ਕਿਹਾ ਨਹੀਂ, ਪਰ ਤੁਹਾਨੂੰ ਤਾਂ ਕੋਈ ਵੀ ਪਸੰਦ ਕਰ ਲੂਗਾ। ਮੈਂ ਉਹਦੇ ਕੋਲ ਬਹੁਤ ਰੋਈ ਕਿ ਤੁਸੀਂ ਮੇਰਾ ਖਹਿੜਾ ਛੱਡ ਦਿਓ, ਜੇ ਮੇਰੇ ਘਰਦਿਆਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਮੈਨੂੰ ਆਈਲੈਟਸ ਕਰਨੋਂ ਹਟਾ ਲੈਣਾ, ਮੇਰੀ ਜ਼ਿੰਦਗੀ ਖਰਾਬ ਹੋ ਜਾਊਗੀ, ਪਹਿਲਾਂ ਹੀ ਉਹਨਾਂ ਨੇ ਬੜੀ ਮੁਸ਼ਕਲ ਨਾਲ ਮੈਨੂੰ ਲਾਇਆ। ਪੁਲਿਸ ਵਾਲਾ ਮੈਨੂੰ ਕਹਿਣ ਲੱਗਾ ਕਿ ਤੂੰ ਇੱਕ ਵਾਰ ਆਪਣੇ ਘਰ ਗੱਲ ਤਾਂ ਕਰਕੇ ਵੇਖ, ਮੈਨੂੰ ਯਕੀਨ ਆ ਕਿ ਉਹ ਜ਼ਰੂਰ ਮੰਨ ਜਾਣਗੇ। ਪਰ ਮੈਨੂੰ ਆਪਣੇ ਘਰਦਿਆਂ ਦਾ ਪਤਾ ਸੀ, ਕਿਉਂਕਿ ਉਹਨਾਂ ਨੇ ਵੱਡੀ ਭੈਣ ਲਈ ਵੀ ਇੱਦਾਂ ਹੀ ਕੀਤਾ ਸੀ, ਉਹਦੀ ਜ਼ਿੰਦਗੀ ਹੁਣ ਨਰਕ ਭਰੀ ਆ, ਅਤੇ ਹੁਣ ਮੈਂ ਉਹੀ ਕੰਮ ਕਰਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੈਂ ਉਹਨੂੰ ਕਿਹਾ ਕਿ ਤੁਹਾਨੂੰ ਤਾਂ ਕੋਈ ਵੀ ਕੁੜੀ ਮਿਲ ਜਾਊਗੀ, ਤੁਸੀਂ ਮੇਰੇ ਪਿੱਛੇ ਕਿਉਂ ਫਿਰਦੇ ਹੋ? ਤਾਂ ਉਹ ਕਹਿਣ ਲੱਗਾ ਕਿ ਮੈਨੂੰ ਕੋਈ ਵੀ ਕੁੜੀ ਨਹੀਂ, ਮੈਨੂੰ ਤੂੰ ਹੀ ਚਾਹੀਦੀ ਆ। ਹੁਣ ਤੇਰੀ ਦਰਦ ਭਰੀ ਕਹਾਣੀ ਸੁਣ ਕੇ ਤਾਂ ਮੈਂ ਤੇਰਾ ਹੱਥ ਕਦੇ ਵੀ ਨਹੀਂ ਛੱਡਣਾ, ਮੈਂ ਤੈਨੂੰ ਇਸ ਨਰਕ ਵਿੱਚੋਂ ਕੱਢ ਕੇ ਹੀ ਰਹੂੰਗਾ। ਇੱਦਾਂ ਕਹਿ ਕੇ ਉਹ ਉੱਥੋਂ ਚਲਾ ਗਿਆ ਅਤੇ ਇੱਦਾਂ ਰੋਜ਼ ਹੀ ਉਹ ਮੈਨੂੰ ਵੇਖਦਾ ਰਹਿੰਦਾ ਸੀ। ਇੱਕ ਦਿਨ ਮੇਰੀ ਸਹੇਲੀ ਮੈਨੂੰ ਕਹਿਣ ਲੱਗੀ ਕਿ ਤੈਨੂੰ ਉਸ ਮੁੰਡੇ ਨਾਲ ਗੱਲ ਕਰ ਲੈਣੀ ਚਾਹੀਦੀ ਆ, ਉਹਨੇ ਤੇਰੀ ਜ਼ਿੰਦਗੀ ਸਵਾਰ ਦੇਣੀ ਆ, ਜੇਕਰ ਜ਼ਿੰਦਗੀ 'ਚ ਕੋਈ ਸਾਥ ਦੇ ਸਕਦਾ ਤਾਂ ਉਹ ਮੁੰਡਾ ਹੀ ਤੇਰਾ ਸਾਥ ਦੇ ਸਕਦਾ। ਕੱਲ੍ਹ ਨੂੰ ਤੇਰੇ ਬੈਂਡ ਨਾ ਆਏ ਤਾਂ ਤੇਰੇ ਘਰਦਿਆਂ ਨੇ ਤਾਂ ਤੇਰੇ ਲਈ ਪਤਾ ਨਹੀਂ ਕਿਹੋ ਜਿਹਾ ਮੁੰਡਾ ਵੇਖ ਕੇ ਵਿਆਹ ਕਰ ਦੇਣਾ ਅਤੇ ਫਿਰ ਸਾਰੀ ਉਮਰ ਪਛਤਾਉਂਦੀ ਰਹਿ ਜਾਏਂਗੀ। ਅਗਲੇ ਦਿਨ ਮੈਂ ਉਸ ਮੁੰਡੇ ਤੋਂ ਉਹਦਾ ਨੰਬਰ ਮੰਗਿਆ, ਕਿਉਂਕਿ ਮੈਂ ਰਾਹ ਵਿੱਚ ਬੈਠ ਕੇ ਉਹਦੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਇਹ ਸੀ ਕਿ ਕਿਤੇ ਮੇਰੀ ਭੂਆ ਦੀ ਕੁੜੀ ਇੱਧਰੋਂ ਉੱਧਰੋਂ ਵੇਖ ਨਾ ਲਵੇ। ਮੈਂ ਉਹਦਾ ਨੰਬਰ ਲੈ ਲਿਆ ਅਤੇ ਮੈਂ ਘਰ ਜਾ ਕੇ ਉਹਨੂੰ ਕਾਲ ਕੀਤੀ ਅਤੇ ਮੇਰੇ ਨਾਲ ਗੱਲ ਕਰਕੇ ਉਹ ਬਹੁਤ ਖੁਸ਼ ਹੋਇਆ। ਉਹਨੇ ਮੈਨੂੰ ਦਿਲਾਸਾ ਦਵਾਇਆ ਕਿ ਮੈਂ ਤੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦੇਵਾਂਗਾ। ਇੱਦਾਂ ਹੀ ਰੋਜ਼ ਸਾਡੀ ਸਿਰਫ ਇੱਕ ਫਰੈਂਡ ਵਾਂਗ ਗੱਲ ਹੁੰਦੀ ਸੀ। ਉਹਦੇ ਨਾਲ ਗੱਲਾਂ ਕਰਦੀ ਕਰਦੀ ਨੂੰ ਮੈਨੂੰ ਪਤਾ ਨਹੀਂ ਲੱਗਾ ਕਿ ਕਦੋਂ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ। ਹੁਣ ਮੇਰੀ ਗੱਲ ਉਹਦੇ ਨਾਲ ਡੇਲੀ ਹੁੰਦੀ ਸੀ ਅਤੇ ਗੱਲਾਂ ਗੱਲਾਂ ਵਿੱਚ ਮੇਰਾ ਦਿਲ ਉਹਦੇ 'ਤੇ ਆ ਗਿਆ ਅਤੇ ਮੈਂ ਵੀ ਉਹਨੂੰ ਆਪਣੇ ਦਿਲ ਦੀ ਗੱਲ ਦੱਸੀ। ਮੇਰੇ ਮੂੰਹੋਂ ਆਪਣੇ ਲਈ ਪਿਆਰ ਸੁਣ ਕੇ ਉਹ ਬੜਾ ਖੁਸ਼ ਹੋਇਆ ਅਤੇ ਕਹਿਣ ਲੱਗਾ ਕਿ ਬਸ ਮੈਨੂੰ ਤੇਰੀ ਹਾਂ ਚਾਹੀਦੀ ਸੀ, ਅੱਗੇ ਜੋ ਕੁਝ ਕਰਨਾ ਮੈਂ ਆਪੇ ਕਰਨਾ, ਤੂੰ ਫਿਕਰ ਨਾ ਕਰ।
ਉਹਨੇ ਸਾਡੇ ਰਿਸ਼ਤੇ ਬਾਰੇ ਆਪਣੇ ਘਰ ਗੱਲ ਕਰ ਦਿੱਤੀ ਤੇ ਆਪਣੇ ਘਰ ਸਾਰਿਆਂ ਨੂੰ ਦੱਸ ਦਿੱਤਾ ਤੇ ਉਹਦੀ ਮੰਮੀ ਇੰਨੀ ਚੰਗੀ ਸੀ ਕਿ ਉਹ ਕਹਿਣ ਲੱਗੀ ਕਿ ਹੁਣ ਤਾਂ ਅਸੀਂ ਉਹੀ ਕੁੜੀ ਵਿਆਹ ਕੇ ਲਿਆਉਣੀ ਆ, ਜੋ ਮਰਜ਼ੀ ਹੋ ਜੇ। ਉਹਦੇ ਘਰ ਦੇ ਬੜੇ ਇੱਜ਼ਤ ਮਾਣ ਨਾਲ ਸਾਡੇ ਘਰ ਰਿਸ਼ਤਾ ਲੈ ਕੇ ਆਏ, ਕਿਉਂਕਿ ਉਹਨਾਂ ਨੇ ਕਿਸੇ ਨੂੰ ਵੀ ਇਹ ਗੱਲ ਨਹੀਂ ਦੱਸੀ ਸੀ ਕਿ ਸਾਡੀ ਲਵ ਮੈਰਿਜ ਆ। ਮੇਰਾ ਡੈਡੀ ਇਸ ਗੱਲ ਤੋਂ ਬੜਾ ਖੁਸ਼ ਹੋਇਆ ਤੇ ਮੇਰਾ ਭਰਾ ਵੀ ਬੜਾ ਖੁਸ਼ ਹੋਇਆ। ਜਦੋਂ ਦਾਦੇ ਨੇ ਫੋਨ ਕਰਕੇ ਭੂਆ ਨੂੰ ਇਹ ਗੱਲ ਦੱਸੀ ਤਾਂ ਭੂਆ ਤਾਂ ਜਿਵੇਂ ਮੱਚ ਹੀ ਗਈ ਤੇ ਭੂਆ ਕਹਿੰਦੀ ਇੱਥੇ ਆ ਕੇ ਗੱਲ ਕਰਾਂਗੇ। ਜਦੋਂ ਭੂਆ ਨੇ ਮੁੰਡੇ ਦੀ ਫੋਟੋ ਵੇਖੀ ਤੇ ਵੇਖਿਆ ਕਿ ਬੜੇ ਤਗੜੇ ਘਰ ਦਾ ਮੁੰਡਾ ਤੇ ਦਾਜ ਵੀ ਨਹੀਂ ਮੰਗਦੇ, ਤਾਂ ਭੂਆ ਕਹਿਣ ਲੱਗੀ ਕਿ ਆਪਾਂ ਇੱਦਾਂ ਕਰਦੇ ਹਾਂ, ਮੇਰੀ ਕੁੜੀ ਦਾ ਰਿਸ਼ਤਾ ਕਰ ਦਿੰਨੇ ਹਾਂ, ਉਹ ਇਹਦੇ ਨਾਲੋਂ ਵੱਡੀ ਆ, ਇਹਦੇ ਲਈ ਬਾਅਦ 'ਚ ਵੇਖ ਲਵਾਂਗੇ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ ਕਿ ਉਹਨੇ ਆਪਣਾ ਹੀ ਫਾਇਦਾ ਸੋਚਿਆ। ਪਰ ਹੁਣ ਕਿਸੇ ਨੂੰ ਕੀ ਪਤਾ ਸੀ ਕਿ ਸਾਡੀ ਗੱਲਬਾਤ ਆ ਤੇ ਮੁੰਡਾ ਤਾਂ ਮੇਰੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ। ਜਦੋਂ ਇਹ ਗੱਲ ਭੂਆ ਨੇ ਮੁੰਡੇ ਵਾਲਿਆਂ ਨਾਲ ਕੀਤੀ ਤਾਂ ਮੁੰਡੇ ਦੀ ਮਾਂ ਕਹਿਣ ਲੱਗੀ ਕਿ ਅਸੀਂ ਮੁੰਡੇ ਨੂੰ ਉਸ ਕੁੜੀ ਦੀ ਫੋਟੋ ਦਿਖਾਈ ਸੀ ਤੇ ਸਾਡੇ ਮੁੰਡੇ ਨੂੰ ਉਹੀ ਕੁੜੀ ਪਸੰਦ ਆ। ਤਾਂ ਭੂਆ ਉਹਨੂੰ ਕਹਿਣ ਲੱਗੀ ਕਿ ਇੱਕ ਵਾਰ ਮੇਰੀ ਕੁੜੀ ਦੀ ਫੋਟੋ ਵੇਖਿਓ, ਉਹ ਵੀ ਬੜੀ ਸੋਹਣੀ ਆ। ਹਜੇ ਇਹ ਕੁੜੀ ਸਾਡੀ ਛੋਟੀ ਆ, ਇਸ ਕਰਕੇ ਅਸੀਂ ਇਹਦਾ ਰਿਸ਼ਤਾ ਨਹੀਂ ਕਰਨਾ ਤੇ ਮੇਰੀ ਕੁੜੀ ਵੱਡੀ ਆ, ਜੇ ਤੁਸੀਂ ਚਾਹੁੰਦੇ ਹੋ ਤਾਂ ਸਾਡੀ ਕੁੜੀ ਦਾ ਰਿਸ਼ਤਾ ਲੈ ਲਓ, ਮੇਰੀ ਕੁੜੀ ਬੜੀ ਲਾਇਕ ਆ। ਇਸ ਤਰ੍ਹਾਂ ਭੂਆ ਆਪਣੀ ਕੁੜੀ ਦੀਆਂ ਬੜੀਆਂ ਸਿਫਤਾਂ ਦੇ ਪੁਲ ਬੰਨ੍ਹਣ ਲੱਗੀ। ਤਾਂ ਮੁੰਡੇ ਦੀ ਮਾਂ ਕਹਿਣ ਲੱਗੀ ਕਿ ਚੱਲ ਅਸੀਂ ਸੋਚ ਕੇ ਦੱਸ ਦੇਵਾਂਗੇ। ਭੂਆ ਨੇ ਬਿਨਾਂ ਪੁੱਛੇ ਹੀ ਆਪਣੀ ਕੁੜੀ ਦੀ ਫੋਟੋ ਵੀ ਉਹਨਾਂ ਦੇ WhatsApp 'ਤੇ ਭੇਜ ਦਿੱਤੀ। ਤਾਂ ਮੈਨੂੰ ਉਸ ਪੁਲਿਸ ਵਾਲੇ ਮੁੰਡੇ ਦਾ ਫੋਨ ਆਇਆ ਕਿ ਤੇਰੀ ਭੂਆ ਤਾਂ ਹੋਰ ਹੀ ਗੱਲਾਂ ਕਰਨ ਲੱਗ ਪਈ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਭੂਆ ਬੜੀ ਖਰਾਬ ਆ, ਉਹਨੇ ਇੰਨੀ ਜਲਦੀ ਰਿਸ਼ਤਾ ਨਹੀਂ ਹੋਣ ਦੇਣਾ। ਤਾਂ ਫਿਰ ਉਹ ਕਹਿਣ ਲੱਗਾ ਕਿ ਹੁਣ ਕੀ ਕਰੀਏ, ਕਿਉਂਕਿ ਉਹਦੀ ਮੰਮੀ ਨੇ ਤਾਂ ਫੋਟੋ ਵੇਖ ਕੇ ਸਿੱਧਾ ਹੀ ਜਵਾਬ ਦੇ ਦਿੱਤਾ ਕਿ ਨਹੀਂ, ਸਾਡੇ ਮੁੰਡੇ ਨੂੰ ਤਾਂ ਉਹੀ ਕੁੜੀ ਪਸੰਦ ਆ। ਤਾਂ ਭੂਆ ਨੇ ਰਿਸ਼ਤੇ ਲਈ ਜਵਾਬ ਦੇ ਦਿੱਤਾ ਕਿ ਅਸੀਂ ਉਸ ਕੁੜੀ ਦਾ ਰਿਸ਼ਤਾ ਨਹੀਂ ਕਰਨਾ ਤੇ ਇਸ ਤੋਂ ਬਾਅਦ ਸਾਡੇ ਘਰ ਨਾ ਆਇਓ। ਇੰਨੀ ਗੱਲ ਸੁਣ ਕੇ ਉਹਦੀ ਮੰਮੀ ਵੀ ਗੁੱਸੇ ਹੋ ਗਈ ਤੇ ਉਹ ਆਪਣੇ ਪੁੱਤ ਨੂੰ ਕਹਿਣ ਲੱਗੀ ਕਿ ਅੱਜ ਤੋਂ ਬਾਅਦ ਤੂੰ ਐਵੇਂ ਨਾ ਉਸ ਕੁੜੀ ਬਾਰੇ ਸੋਚੀਂ, ਉਹਦੀ ਭੂਆ ਤਾਂ ਬੜੀ ਬਦਤਮੀਜ਼ ਆ, ਉਹ ਤਾਂ ਬੰਦੇ ਬੜੇ ਖਰਾਬ ਆ। ਤਾਂ ਉਹਨੇ ਆਪਣੀ ਮੰਮੀ ਨੂੰ ਸਮਝਾਇਆ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਸਭ ਕੁਝ ਦੱਸਿਆ ਸੀ, ਪਰ ਕੁੜੀ ਬੜੀ ਚੰਗੀ ਆ, ਉਹਨੇ ਮੇਰੇ ਨਾਲ ਹੀ ਵਿਆਹ ਕਰਾਉਣਾ। ਇੱਕ ਦਿਨ ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਮੈਂ ਆਪਣੇ ਡੈਡੀ ਦੇ ਮਾਮੇ ਨੂੰ ਫੋਨ ਕੀਤਾ ਤੇ ਮੈਂ ਉਹਨੂੰ ਸਾਰੀ ਗੱਲ ਦੱਸੀ। ਜਦੋਂ ਮੈਂ ਉਹਨੂੰ ਸਾਰੀ ਗੱਲ ਦੱਸੀ ਤਾਂ ਉਹ ਬੜਾ ਖੁਸ਼ ਹੋਇਆ ਕਿ ਮੇਰੇ ਲਈ ਇੰਨੇ ਵਧੀਆ ਘਰੋਂ ਰਿਸ਼ਤਾ ਆ ਰਿਹਾ ਤੇ ਇਹ ਜਵਾਬ ਦੇ ਰਹੇ ਨੇ। ਤਾਂ ਉਹਨੇ ਘਰ ਆ ਕੇ ਗੱਲ ਕੀਤੀ ਤੇ ਉਹ ਕਹਿਣ ਲੱਗਾ ਕਿ ਜੇਕਰ ਰਿਸ਼ਤਾ ਇੰਨਾ ਵਧੀਆ ਤਾਂ ਤੁਸੀਂ ਕੁੜੀ ਦਾ ਰਿਸ਼ਤਾ ਕਰਦੇ ਕਿਉਂ ਨਹੀਂ? ਤਾਂ ਭੂਆ ਕਹਿਣ ਲੱਗੀ ਕਿ ਉਹ ਮੁੰਡਾ ਸ਼ਰਾਬ ਬੜੀ ਪੀਂਦਾ। ਤਾਂ ਡੈਡੀ ਦੇ ਮਾਮਾ ਜੀ ਕਹਿੰਦੇ ਮੈਂ ਮੁੰਡੇ ਬਾਰੇ ਸਭ ਕੁਝ ਪਤਾ ਕਰੂੰਗਾ। ਤੇ ਜਦੋਂ ਉਹਨਾਂ ਨੇ ਮੁੰਡੇ ਨਾਲ ਮਿਲ ਕੇ ਗੱਲ ਕੀਤੀ ਤੇ ਉਹਦੇ ਬਾਰੇ ਸਭ ਕੁਝ ਪਤਾ ਕੀਤਾ ਤਾਂ ਪਤਾ ਲੱਗਾ ਕਿ ਭੂਆ ਝੂਠ ਬੋਲ ਰਹੀ ਸੀ। ਤਾਂ ਅਗਲੇ ਦਿਨ ਆ ਕੇ ਡੈਡੀ ਦਾ ਮਾਮਾ ਮੈਨੂੰ ਆਪਣੇ ਪਿੰਡ ਲੈ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਚੱਲ ਪੁੱਤ ਸਮਾਨ ਇਕੱਠਾ ਕਰ। ਮੈਂ ਕਿਹਾ ਮਾਮਾ ਜੀ ਇਹ ਮੈਨੂੰ ਕੁੱਟਣਗੇ। ਤਾਂ ਮਾਮਾ ਕਹਿਣ ਲੱਗਿਆ ਜੇ ਤੂੰ ਇੱਥੇ ਮੁੜ ਕੇ ਆਏਂਗੀ ਫੇਰ ਹੀ ਕੁੱਟਣਗੇ, ਤੂੰ ਚੱਲ ਮੇਰੇ ਨਾਲ। ਮੈਨੂੰ ਕੁਝ ਸਮਝ ਨਹੀਂ ਲੱਗ ਰਿਹਾ ਸੀ। ਮੈਂ ਆਪਣਾ ਸਮਾਨ ਇਕੱਠਾ ਕਰ ਲਿਆ ਤੇ ਉਸ ਟਾਈਮ ਸਿਰਫ ਦਾਦਾ ਘਰੇ ਸੀ ਤੇ ਉਹ ਦਾਦੇ ਨੂੰ ਕਹਿਣ ਲੱਗਾ ਕਿ ਮੈਂ ਇਹਨੂੰ ਲੈ ਕੇ ਜਾਣਾ, ਤੁਹਾਡੇ ਵਿੱਚ ਤਾਂ ਹਿੰਮਤ ਨਹੀਂ ਹੈ ਸੱਚ ਦਾ ਸਾਹਮਣਾ ਕਰਨ ਦੀ, ਤੁਸੀਂ ਤਾਂ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਆ।
ਮਾਮਾ ਮੈਨੂੰ ਇੱਥੋਂ ਆਪਣੇ ਪਿੰਡ ਲੈ ਕੇ ਆ ਗਿਆ ਤੇ ਉੱਥੇ ਜਾ ਕੇ ਉਹਨੇ ਮੁੰਡੇ ਵਾਲੇ ਘਰ ਬੁਲਾ ਕੇ ਸਾਰੀ ਗੱਲ ਕੀਤੀ ਤੇ ਮਾਮੇ ਨੇ ਕਿਹਾ ਕਿ ਮੈਂ ਆਪ ਕੁੜੀ ਦਾ ਵਿਆਹ ਕਰੂੰਗਾ ਤੇ ਮੁੰਡੇ ਵਾਲਿਆਂ ਨੇ ਵੀ ਕਹਿ ਦਿੱਤਾ ਕਿ ਵਿਆਹ ਦਾ ਸਾਰਾ ਖਰਚਾ ਅਸੀਂ ਆਪ ਕਰਾਂਗੇ। ਮਾਮੇ ਨੇ ਬਥੇਰਾ ਜ਼ੋਰ ਲਾਇਆ, ਪਰ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਵਿਆਹ 'ਤੇ ਖਰਚਾ ਨਹੀਂ ਕਰਾਉਣਾ, ਅਸੀਂ ਆਪਣੇ ਘਰ ਜਾ ਕੇ ਪਾਰਟੀ ਕਰ ਲਵਾਂਗੇ। ਮਾਮਾ ਜੀ ਮੈਨੂੰ ਕਹਿਣ ਲੱਗੇ ਕਿ ਤੂੰ ਬੜੀ ਕਿਸਮਤ ਵਾਲੀ ਆ ਜੋ ਇੱਦਾਂ ਦੇ ਸਹੁਰੇ ਮਿਲੇ ਨੇ। ਮਾਮੇ ਨੇ ਉੱਥੇ ਹੀ ਮੇਰਾ ਸ਼ਗਨ ਕਰ ਦਿੱਤਾ ਤੇ ਮੇਰੇ ਪਿੰਡ ਕਿਸੇ ਨੂੰ ਵੀ ਨਹੀਂ ਪਤਾ ਸੀ ਤੇ ਉੱਥੇ ਹੀ ਮੇਰਾ ਵਿਆਹ ਹਫ਼ਤੇ ਵਿੱਚ ਕਰ ਦਿੱਤਾ। ਜਦੋਂ ਇਹ ਗੱਲ ਭੂਆ ਹੁਣਾਂ ਨੂੰ ਪਤਾ ਲੱਗੀ ਕਿ ਮੇਰਾ ਵਿਆਹ ਰੱਖ ਦਿੱਤਾ, ਤਾਂ ਮਾਮੇ ਨੇ ਉਹਨਾਂ ਨੂੰ ਫੋਨ ਕਰ ਦਿੱਤਾ ਕਿ ਐਤਵਾਰ ਨੂੰ ਕੁੜੀ ਦਾ ਵਿਆਹ ਆ, ਜੇ ਆਉਣਾ ਤਾਂ ਆ ਜਾਇਓ, ਨਹੀਂ ਤਾਂ ਫਿਰ ਮੈਂ ਤਾਂ ਕਰ ਹੀ ਦੇਣਾ। ਭੂਆ ਤਾਂ ਵਿਆਹ 'ਤੇ ਨਹੀਂ ਆਈ, ਇਕੱਲਾ ਮੇਰਾ ਡੈਡੀ ਵਿਆਹ 'ਤੇ ਆ ਗਿਆ। ਉਹ ਵੀ ਭੂਆ ਤੋਂ ਚੋਰੀ ਆਇਆ ਤੇ ਬਸ ਸ਼ਗਨ ਦੇ ਟਾਈਮ ਆ ਕੇ ਸ਼ਗਨ ਪਾ ਕੇ ਚਲਾ ਗਿਆ, ਜਿੱਦਾਂ ਕੋਈ ਬੇਗਾਨਾ ਆਉਂਦਾ ਹੋਵੇ। ਮੇਰੇ ਪਿਓ ਨੇ ਆਪਣਾ ਫਰਜ਼ ਨਹੀਂ ਨਿਭਾਇਆ। ਮਾਮੇ ਨੇ ਮੇਰਾ ਉੱਥੇ ਵਿਆਹ ਕਰ ਦਿੱਤਾ ਤੇ ਮੈਂ ਆਪਣੇ ਸਹੁਰੇ ਘਰ ਬੜੀ ਖੁਸ਼ ਹਾਂ। ਮੇਰੀ ਸੱਸ ਬੜੀ ਚੰਗੀ ਆ। ਮੇਰੇ ਸਹੁਰੇ ਦੀ ਡੈਥ ਹੋਈ ਹੋਈ ਆ। ਉਹ ਮੁੰਡਾ ਤਾਂ ਮੇਰੇ ਲਈ ਰੱਬ ਹੀ ਬਣ ਕੇ ਆਇਆ। ਉਹਨੇ ਮੇਰੀ ਜ਼ਿੰਦਗੀ ਸੁਧਾਰ ਦਿੱਤੀ ਤੇ ਮੈਨੂੰ ਰਾਣੀ ਬਣਾ ਕੇ ਰੱਖਦਾ। ਉਹ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦਾ। ਮੇਰੇ ਸਹੁਰੇ ਮੇਰੀ ਭੂਆ ਵੀ ਆਉਣ ਲੱਗ ਪਈ ਤੇ ਮੇਰੇ ਘਰ ਵਾਲੇ ਨੂੰ ਬਸ ਇੱਕੋ ਗੱਲ ਕਹਿੰਦੀ ਆ ਕਿ ਪੁੱਤ, ਤੇਰੇ ਵਰਗਾ ਕੋਈ ਮੇਰੀ ਕੁੜੀ ਲਈ ਵੀ ਮੁੰਡਾ ਪੁਲਿਸ ਵਿੱਚ ਹੀ ਲੱਭ ਲਾ। ਮੇਰੇ ਘਰ ਵਾਲਾ ਇਸ ਗੱਲ 'ਤੇ ਬੜਾ ਹੱਸਦਾ ਕਿ ਆਪਣੇ ਮਤਲਬ ਲਈ ਆਉਂਦੀ ਆ ਤੇਰੀ ਭੂਆ। ਤਾਂ ਮੈਂ ਆਪਣੇ ਪੇਕੇ ਕਦੇ-ਕਦੇ ਮਿਲਣ ਜਾਂਦੀ ਹਾਂ, ਉਹ ਵੀ ਆਪਣੇ ਭਰਾ ਕਰਕੇ ਤੇ ਆਪਣੀ ਭੈਣ ਕਰਕੇ। ਮੇਰੀ ਜ਼ਿੰਦਗੀ ਸੁਧਰ ਗਈ। ਮੈਂ ਆਪਣੇ ਸਹੁਰੇ ਘਰ ਬੜੀ ਖੁਸ਼ ਹਾਂ। ਬਸ ਮੈਂ ਇਹੀ ਚਾਹੁੰਦੀ ਹਾਂ ਕਿ ਮੇਰੀ ਭੈਣ ਦਾ ਵੀ ਇਸ ਤਰ੍ਹਾਂ ਹੀ ਰਿਸ਼ਤਾ ਵਧੀਆ ਘਰੇ ਹੋ ਜਾਵੇ, ਉਹਨੂੰ ਸਮਝਣ ਵਾਲੇ ਬੰਦੇ ਮਿਲ ਜਾਣ ਤੇ ਉਹਦੀ ਜ਼ਿੰਦਗੀ ਵੀ ਖੁਸ਼ੀਆਂ ਨਾਲ ਭਰ ਜਾਵੇ ਤੇ ਉਹ ਵੀ ਉਹਨਾਂ ਦੀ ਕੈਦ ਵਿੱਚੋਂ ਨਿਕਲ ਜਾਵੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।